ਤੇਰੀ ਦੀਦ ਦੀ ਪਿਆਸੀ ਚੰਨਾ, ਮੈਂ ਘੁੰਮਦੀ ਉਦਾਸੀ ਚੰਨਾ। ਦੀਦ ਦੀ ਪਿਆਸੀ ਚੰਨਾ, ਘੁੰਮਦੀ ਉਦਾਸੀ ਚੰਨਾ। ਜਿੰਦ ਇਸ਼ਕ ਤੇਰੇ ਵਿੱਚ ਸੂਲੀ ਤੇ ਚੜ੍ਹੀ ਹਾਂ। ਤੇਰੀ ਮੈਂ ਉਡੀਕ ਵਿੱਚ ਸ਼ਹਿਰ 'ਚ ਮਰੀ ਹਾਂ। ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ, ਸ਼ਹਿਰ 'ਚ ਮਰੀ ਹਾਂ। ਲੱਭਿਆ ਨਾ ਸੱਜਣਾ ਕੋਈ ਸਰਨਾਮਾ ਵੇ, ਖਤ ਮੈਂ ਪਿਆਰ ਵਾਲੇ ਕਿੱਥੇ ਚੰਨਾ ਪਾਵਾਂ ਮੈਂ। ਕੋਈ ਮੈਨੂੰ ਲੱਭਿਆ ਨਾ ਤੇਰਾ ਸਰਨਾਮਾ ਵੇ, ਖਤ ਮੈਂ ਪਿਆਰ ਵਾਲੇ ਕਿੱਥੇ ਚੰਨਾ ਪਾਵਾਂ ਵੇ। ਤਾਨੇ ਮਿਹਣੇ ਸਭ ਦੇ ਹੱਸ ਕੇ ਜਰੀ ਹਾਂ, ਤਾਨੇ ਮਿਹਣੇ ਸਾਰੇ ਹੱਸ ਕੇ ਜਰੀ ਹਾਂ। ਉਡੀਕ ਵਿੱਚ ਤੇਰੀ ਮੈਂ ਤੇਰੇ ਸ਼ਹਿਰ 'ਚ ਮਰੀ ਹਾਂ, ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ। ਅਜ਼ਲਾਂ ਤੋਂ ਪਿਆਰ ਚੰਨਾ ਮੰਨਦੀ ਖੁਦਾ ਵੇ, ਕਿਹੜੀ ਗੱਲੋਂ ਸਾਡੇ ਕੋਲੋਂ ਹੋ ਗਿਆ ਜੁਦਾ ਵੇ। ਅਜ਼ਲਾਂ ਤੋਂ ਪਿਆਰ ਚੰਨਾ ਮੰਨਦੀ ਖੁਦਾ ਵੇ, ਕਿਹੜੀ ਗੱਲੋਂ ਸਾਡੇ ਕੋਲੋਂ ਹੋ ਗਿਆ ਜੁਦਾ ਵੇ। ਇਸ਼ਕ ਚਨਾਂ ਦੇ ਵਿੱਚ, ਇਸ਼ਕ ਚਨਾਂ ਦੇ ਵਿੱਚ ਕੱਚੇ ਤੇ ਤਰੀ ਹਾਂ। ਉਡੀਕ ਤੇਰੀ ਸ਼ਹਿ ਉਡੀਕ ਤੇਰੀ ਵਿੱਚ ਤੇਰੇ ਸ਼ਹਿਰ 'ਚ ਮਰੀ ਹਾਂ। ਉਡੀਕ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ, ਸ਼ਹਿਰ 'ਚ ਮਰੀ ਹਾਂ। ਸੱਸੀ ਸੋਹਣੀ ਵਾਂਗ ਹੀਰੀ, ਸੱਸੀ ਸੋਹਣੀ ਵਾਂਗ ਹੋਈ ਫਿਰਦੀ ਸ਼ਦੈਣ ਵੇ। ਪਿਆਰ ਤੇਰੇ ਵਿੱਚ ਮੈਨੂੰ ਸਾਰੇ ਚੱਲੀ ਕਹਿਣ ਵੇ, ਪਿਆਰ ਤੇਰੇ ਵਿੱਚ ਮੈਨੂੰ ਸਾਰੇ ਚੱਲੀ ਕਹਿਣ ਵੇ। ਤੇਰੇ ਵਾਸਤੇ ਮੈਂ ਚੰਨਾ, ਤੇਰੇ ਵਾਸਤੇ ਮੈਂ ਚੰਨਾ ਨਾ ਭੋਰਾ ਵੀ ਡਰੀ ਹਾਂ। ਉਡੀਕ ਤੇਰੀ ਵਿੱਚ ਤੇਰੇ ਸ਼ਹਿਰ 'ਚ ਮਰੀ ਹਾਂ, ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ, ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ। ਆ ਮੇਰੇ ਕੋਲੋਂ ਕਿਤੇ ਨਬਜ਼ ਰੁਕ ਜਾਵੇ ਨਾ, ਦਸੂਹੇ ਵਾਲਿਆ ਧਿਆਨ ਫਿਰ ਸਾਵੇ ਕੇ ਆਵੇ ਨਾ। ਆ ਮੇਰੇ ਕੋਲੋਂ ਕਿਤੇ ਨਬਜ਼ ਰੁਕ ਜਾਵੇ ਨਾ, ਦਸੂਹੇ ਵਾਲਿਆ ਧਿਆਨ ਸਾਹ ਆਵੇ ਕੇ ਆਵੇ ਨਾ। ਦੱਸ ਦੇ ਵੇ ਚੰਨਾ, ਦੱਸ ਦੇ ਵੇ ਚੰਨਾ, ਮੈਂ ਕਿੰਨੀ ਖੋਟੀ ਤੇ ਖਰੀ ਹਾਂ। ਉਡੀਕ ਵਿੱਚ ਤੇਰੇ, ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ। ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ, ਉਡੀਕ ਵਿੱਚ ਤੇਰੀ ਤੇਰੇ ਸ਼ਹਿਰ 'ਚ ਮਰੀ ਹਾਂ।